ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਸੌਫਟ ਸੌਫਟ ਬਣਦਾ, ਇਸ ਤਰ੍ਹਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਸੋਹਣਾ ਲੱਗਦਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਹੋ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਕਿਉਂਕਿ ਦੋ ਸਲਾਈਆਂ ਦਾ ਹੀ ਡਿਜ਼ਾਈਨ ਆ ਆਪਣਾ ਇਹ। ਸਿਰਫ ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਬਣਦਾ ਜਾਂਦਾ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਜਦੋਂ ਆਪਾਂ ਇਹਦੇ ਲਈ ਕੁੰਡੇ ਲੈਣੇ ਆ, ਈਵਨ ਨੰਬਰ ਵਿੱਚ ਕੁੰਡੇ ਲੈਣੇ ਆ, ਜੋਟੇ ਦੇ ਹਿਸਾਬ ਨਾਲ ਦੋ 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 ਇਸ ਤਰ੍ਹਾਂ ਕਰਕੇ, ਠੀਕ ਹੈ। ਨੀਚੇ ਕੋਈ ਵੀ ਬਾਰਡਰ ਤੁਸੀਂ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਆਪਾਂ ਇੱਕ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ, ਜਾਂ ਤਾਂ ਸਿੱਧੀ ਜਾਂ ਉਲਟੀ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਜਿਹੜਾ ਆਪਣਾ ਇਹ ਡਿਜ਼ਾਈਨ ਆ ਉਲਟੀ ਸਾਈਡ ਤੋਂ ਸ਼ੁਰੂ ਹੋਊਗਾ। ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਰਿਪੀਟ ਕਰ ਲਓ, ਸਿੱਧੀ ਚਾਹੇ ਉਲਟੀ। ਫਿਰ ਉਸ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ ਇਸ ਤਰ੍ਹਾਂ ਸ਼ੁਰੂ ਹੋਊਗੀ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਇੱਕ ਕੁੰਡਾ ਆਪਣਾ ਇੱਧਰ ਵਾਧੂ ਹੈ, ਇੱਕ ਇੱਧਰ, ਠੀਕ ਹੈ। ਇਹਨੂੰ ਤੁਸੀਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ। ਦੇਖੋ ਇਸ ਤਰ੍ਹਾਂ ਹੁਣ ਇਹ ਦੋ ਕੁੰਡਿਆਂ ਤੇ ਡਿਜ਼ਾਈਨ ਆਊਗਾ। ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾਉਣਾ ਉਲਟਾ ਇਸ ਤਰ੍ਹਾਂ, ਥ੍ਰੈਡ ਆਪਾਂ ਅੱਗੇ ਰੱਖਣਾ, ਠੀਕ ਹੈ। ਫਿਰ ਥ੍ਰੈਡ ਘੁਮਾ ਕੇ ਅੱਗੇ ਲੈ ਕੇ ਆਉਣਾ, ਫਿਰ ਜਿਹੜਾ ਪਹਿਲਾਂ ਛੱਡਿਆ ਸੀ ਕੁੰਡਾ, ਜਿਹੜਾ ਆਪਣਾ ਇਹ ਕੁੰਡਾ ਛੱਡਿਆ ਸੀ, ਇਹਨੂੰ ਬਣਾ ਲੈਣਾ ਉਲਟਾ। ਦੋ ਕੁੰਡਿਆਂ ਦੇ ਤਿੰਨ ਕੁੰਡੇ ਬਣ ਗਏ, ਠੀਕ ਹੈ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਤੇ ਡਿਜ਼ਾਈਨ। ਪਹਿਲਾਂ ਆਪਾਂ ਦੂਸਰਾ ਕੁੰਡਾ ਉਲਟਾ ਬਣਾਉਣਾ, ਇੱਕ ਕੁੰਡਾ ਛੱਡ ਕੇ ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਬਣਾ ਲੈਣਾ ਉਲਟਾ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਦੋ ਦੋ ਕੁੰਡਿਆਂ ਦੇ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆ। ਰੋਂਗ ਸਾਈਡ ਤੋਂ ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ, ਸਾਰੀ ਸਿਲਾਈ ਲਾਸਟ ਤੱਕ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਪਹਿਲਾ ਕੁੰਡਾ ਛੱਡ ਕੇ ਦੇਖੋ ਦੂਸਰਾ ਬਣਾਉਣਾ ਆਪਾਂ ਉਲਟਾ ਇਸ ਤਰ੍ਹਾਂ, ਥ੍ਰੈਡ ਅੱਗੇ ਹੀ ਰੱਖਣਾ, ਫਿਰ ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਕੇ ਆਉਣਾ। ਜਦੋਂ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣੀ ਆਪਾਂ ਤਾਂ ਇੱਕ ਕੁੰਡਾ ਬਣ ਜਾਂਦਾ, ਫਿਰ ਛੱਡਿਆ ਹੋਇਆ ਕੁੰਡਾ ਉਲਟਾ ਇਸ ਤਰ੍ਹਾਂ, ਠੀਕ ਹੈ। ਫਿਰ ਉਸੇ ਤਰ੍ਹਾਂ ਦੂਸਰਾ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ ਉਲਟਾ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਫਿਰ ਪਹਿਲਾ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਠੀਕ ਹੈ। ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਦੂਸਰਾ ਕੁੰਡਾ ਬਣਾਉਣਾ ਉਲਟਾ ਇਸ ਤਰ੍ਹਾਂ, ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਕੇ ਆਉਣਾ, ਫਿਰ ਪਹਿਲਾ ਕੁੰਡਾ ਬਣਾਉਣਾ ਇਸ ਤਰ੍ਹਾਂ।
ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ। ਥ੍ਰੈਡ ਨੂੰ ਲਪੇਟ ਕੇ ਅੱਗੇ ਲੈ ਆਉਣਾ, ਫਿਰ ਜਿਹੜਾ ਪਹਿਲਾ ਕੁੰਡਾ ਛੱਡਿਆ ਸੀ ਇਹਨੂੰ ਬਣਾ ਲੈਣਾ ਉਲਟਾ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਲਈ ਅਪਲਾਈ ਕਰ ਸਕਦੇ ਹੋ। ਸਿਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਿਲਾਈਆਂ ਲੈਣੀਆਂ। ਮੇਰੇ ਕੋਲ ਇੱਥੇ ਨਾਰਮਲ ਪੱਛਮ ਦਸ ਨੰਬਰ ਸਿਲਾਈਆਂ ਤੇ ਮੈਂ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਪਹਿਲਾ ਕੁੰਡਾ ਛੱਡ ਕੇ ਦੂਸਰਾ ਬਣਾਵਾਂਗੇ ਉਲਟਾ, ਥ੍ਰੈਡ ਘੁਮਾ ਕੇ ਅੱਗੇ ਕਰਾਂਗੇ, ਛੱਡੇ ਕੁੰਡੇ ਨੂੰ ਇਸ ਤਰ੍ਹਾਂ ਬਣਾਵਾਂਗੇ ਉਲਟਾ। ਲਾਸਟ ਤੇ ਵੀ ਉਸੇ ਤਰ੍ਹਾਂ ਹੀ। ਹੁਣ ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਦੇਖੋ, ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਦੂਸਰੀ ਸਿਲਾਈ, ਦੂਸਰੀ ਤੇ ਲਾਸਟ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਹੁਣ ਜਿਹੜੇ ਆਪਣੇ ਕੁੰਡੇ ਵਧੇ ਆ ਇਹਨਾਂ ਨੂੰ ਆਪਾਂ ਘਟਾਉਣਾ, ਤਿੰਨ ਕੁੰਡਿਆਂ ਤੋਂ ਦੋ ਕੁੰਡੇ ਫੇਰ ਬਣਾਉਣੇ ਆ, ਠੀਕ ਹੈ। ਤਾਂ ਆਪਾਂ ਇਸ ਤਰ੍ਹਾਂ ਕਰਾਂਗੇ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਅੱਗੇ। ਪਹਿਲਾ ਕੁੰਡਾ ਜਿਹੜਾ ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ, ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਬਣਾ ਲਾਂਗੇ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਹੁਣ ਦੋ ਕੁੰਡੇ ਰਹਿ ਗਏ, ਦੋ ਕੁੰਡਿਆਂ ਦਾ ਕਰਾਂਗੇ ਬੈਕ ਸਾਈਡ ਤੋਂ ਇੱਕ, ਇਸ ਤਰ੍ਹਾਂ, ਠੀਕ ਹੈ। ਤਿੰਨ ਦੋ ਕੁੰਡਿਆਂ ਤੋਂ ਤਿੰਨ ਬਣੇ ਸੀ ਤਾਂ ਸਿੱਧੀ ਸਿਲਾਈ 'ਚ ਇਸ ਤਰ੍ਹਾਂ ਤਿੰਨ ਤੋਂ ਦੋ ਬਣ ਗਏ, ਕੁੰਡੇ ਆਪਣੇ ਪੂਰੇ ਹੋ ਗਏ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਬਣਾ ਲਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਕਰਾਂਗੇ ਅੱਗੇ, ਪਹਿਲਾ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਇੱਕ, ਤਿੰਨ ਕੁੰਡਿਆਂ ਤੋਂ ਦੋ ਦੋ ਕੁੰਡੇ ਬਣਦੇ ਜਾਂਦੇ ਆ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਦੋ ਦਾ ਇੱਕ, ਇਸ ਤਰ੍ਹਾਂ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਤੁਹਾਨੂੰ ਡਿਜ਼ਾਈਨ ਅਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਠੀਕ ਹੈ।
ਜੇਕਰ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਠੀਕ ਹੈ। ਥ੍ਰੈਡ ਅੱਗੇ, ਇੱਕ ਉਲਟਾ, ਲਾਸਟ ਤੇ ਵੀ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ। ਦੇਖੋ, ਲਾਸਟ ਵਾਲਾ ਸਿੱਧੇ ਪਾਸੇ ਦੀ ਸਿਲਾਈ ਸਿੱਧਾ ਬਣਾ ਲਾਂਗੇ। ਆ ਦੇਖੋ, ਦੋ ਸਲਾਈਆਂ 'ਚ ਜਿਹੜਾ ਆਪਣਾ ਡਿਜ਼ਾਈਨ ਹੈ ਇਸ ਤਰ੍ਹਾਂ ਬਣ ਕੇ ਆਉਂਦਾ, ਠੀਕ ਹੈ। ਵਿਦਆਊਟ ਜਾਲੀ, ਵਿਦਆਊਟ ਜਾਲੀ ਡਿਜ਼ਾਈਨ ਹੈ ਆਪਣਾ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ। ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਉਸੇ ਤਰ੍ਹਾਂ ਸ਼ੁਰੂ ਕਰਨਾ। ਪਹਿਲੀ ਸਿਲਾਈ ਰੋਂਗ ਸਾਈਡ ਤੋਂ ਸ਼ੁਰੂ ਹੋ ਜਾਂਦੀ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਦੋ ਕੁੰਡਿਆਂ ਵਿੱਚੋਂ ਪਹਿਲਾਂ ਦੂਸਰਾ ਬਣਾਉਣਾ, ਥ੍ਰੈਡ ਘੁਮਾ ਕੇ ਅੱਗੇ, ਫਿਰ ਇਹ ਪਹਿਲਾ, ਠੀਕ ਹੈ। ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ, ਦੋ ਦੋ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆ। ਫਿਰ ਰਾਈਟ ਸਾਈਡ ਤੇ ਆਪਾਂ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੋਂ ਦੋ ਦੋ ਕੁੰਡੇ ਬਣਾਉਣੇ ਆ। ਪਹਿਲਾ ਕੁੰਡਾ ਥ੍ਰੈਡ ਅੱਗੇ ਕਰਕੇ ਉਲਟਾ, ਥ੍ਰੈਡ ਪਿੱਛੇ, ਫਿਰ ਦੋ ਦਾ ਇੱਕ ਬੈਕ ਸਾਈਡ ਤੋਂ, ਤਿੰਨ ਕੁੰਡਿਆਂ ਤੋਂ ਦੋ ਦੋ ਕੁੰਡੇ ਬਣਦੇ ਜਾਂਦੇ ਆ, ਠੀਕ ਹੈ। ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਲਈ ਅਪਲਾਈ ਕਰ ਸਕਦੇ ਹੋ। ਬਾਰਡਰ ਲਈ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਜਿਵੇਂ ਨੀਚੇ ਬਾਰਡਰ ਬਣਾ ਲਿਆ, ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ। ਜੇਕਰ ਬਟਨ ਪੱਟੀ ਵਾਲਾ ਕੋਈ ਡਿਜ਼ਾਈਨ ਬਣਾ ਰਹੇ ਤਾਂ ਨਾਲ ਇਹਦੀ ਬਟਨ ਪੱਟੀ ਵੀ ਚਲਾ ਸਕਦੇ ਹੋ। ਇਹਨੂੰ ਕਿਵੇਂ ਸੈੱਟ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ ਹੈ। ਬਣਾ ਕੇ ਜ਼ਰੂਰ ਵੇਖਿਓ ਇਸ ਡਿਜ਼ਾਈਨ ਨੂੰ, ਬਹੁਤ ਹੀ ਆਸਾਨ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।